ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਅੱਜ ਕੱਲ੍ਹ ਦੇ ਬੱਚੇ ਕਿੰਨੇ ਜ਼ਿਆਦਾ ਚੁਸਤ ਚਲਾਕ ਹੋ ਚੁੱਕੇ ਹਨ ਅੱਜ ਕੱਲ੍ਹ ਦੇ ਜ਼ਮਾਨੇ ਦੇ ਬੱਚੇ। ਨਿੱਕੇ ਸਰਦਾਰ ਦੀ ਵੀਡੀਓ ਤਾਂ ਤੁਸੀਂ ਅਕਸਰ ਹੀ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ, YouTube ਤੇ ਅਕਸਰ ਹੀ ਦੇਖਦੇ ਰਹਿੰਦੇ ਹੋਵੋਗੇ, ਕਿਉਂਕਿ ਇਹ ਬੱਚਾ ਕਾਫੀ ਜ਼ਿਆਦਾ ਵਾਇਰਲ ਹੋ ਚੁੱਕਾ ਹੈ। ਇਸ ਦੀ ਵੀਡੀਓ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ। ਇਹ ਬੱਚਾ ਇੰਨਾ ਕੁ ਜ਼ਿਆਦਾ ਚੁਸਤ ਚਲਾਕ ਹੈ ਕਿ ਤੁਸੀਂ ਵੀ ਹੱਸ-ਹੱਸ ਕੇ ਦੂਰੇ ਹੋ ਜਾਵੋਗੇ। ਇਹ ਨਿੱਕਾ ਸਰਦਾਰ ਜਦੋਂ ਸਕੂਲ ਜਾਣ ਲੱਗਦਾ ਹੈ ਤਾਂ ਆਪਣੇ ਪਿਤਾ ਨੂੰ ਇਹੋ ਜਿਹੀ ਗੱਲ ਕਹਿੰਦਾ ਹੈ ਕਿ ਹੱਸ-ਹੱਸ ਕੇ ਕਮਲਾ ਹੋ ਜਾਂਦਾ ਇਸ ਦਾ ਪਿਤਾ ਵੀ। ਤਾਂ ਕਰਦੇ ਆ ਤੁਹਾਡੇ ਨਾਲ ਫੁੱਲ ਵੀਡੀਓ ਵੀ ਸਾਂਝੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਵੀਡੀਓ ਚੰਗੀ ਲੱਗੀ ਤਾਂ।
ਡੈਡੀ, ਤੁਸੀਂ ਕੀ ਰੋਜ਼ ਦਾ ਪਖੰਡ ਬਣਾਇਆ?
ਹਾਂ।
ਮੈਨ- ਮੈਨੂੰ ਵੱਡਾ ਹੋਣ ਦੇ, ਮੈਂ ਆਪਣੇ ਨਿਆਣਿਆਂ ਨੂੰ ਕਹਿਣਾ ਮੇਰੇ ਸਿਰ ਤੇ ਰਹਿਣ ਦੇ, ਸਕੂਲ ਦੀਆਂ ਮੌਜਾਂ ਹੀ ਕੱਢੋ ਤੁਸੀਂ।
ਅੱਛਾ, ਤੂੰ ਵੱਡਾ ਕਿ ਨਿਆਣੇ ਆਪਣੇ ਕਹਿੰਦੇ ਨਜ਼ਾਰੇ ਲਓ। ਐਦਾਂ ਨਹੀਂ ਹੁੰਦੇ। ਆ ਲੈ ਮੇਰਾ ਪਿਓ, ਚੱਲ ਜਾ ਸਕੂਲੇ ਭਰਾ, ਸਕੂਲੇ ਜਾਣਾ ਹੀ ਪੈਣਾ ਵਾ। ਹੂੰ।
ਮੈਨੂੰ ਨੀ ਪਤਾ, ਮੈਂ ਜਿਹੜਾ ਵੱਡਾ ਹੋ ਗਿਆ, ਮੈਂ ਨਿਆਣੇ ਆਪਣੇ ਨੂੰ ਕਹਿਣਾ ਤੁਸੀਂ ਸ- ਇੱਥੇ ਮੌਜਾਂ ਕਰੋ ਤੁਸੀਂ, ਕੁਛ ਨਹੀਂ ਹੁੰਦਾ।
ਤੂੰ ਉਹਦੇ ਸਕੂਲੇ ਹੀ ਜਾਣਾ।
ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਤਾਂ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।